ਹੁਣ giani raghbir singh ਜੀ ਦੇ ਬਿਆਨਾਂ ਨਾਲ ਵੀ ਬਾਦਲ ਧਿਰ ਕਸੂਤੀ ਵਿੱਚ ਫਸੀ ਹੋਈ ਹੈ। ਇਸੇ ਕਰਕੇ ਇੱਕ ਵਾਰ ਫੇਰ 1999 ਵਾਂਗ ਜਦੋਂ ਭਾਈ ਰਣਜੀਤ ਸਿੰਘ ਹੋਰਾਂ ਨੂੰ ਸ਼੍ਰੋਮਣੀ ਕਮੇਟੀ ਦੀ ਜਥੇਦਾਰੀ ਤੋਂ ਲਾਂਭੇ ਕੀਤਾ ਗਿਆ ਸੀ, ਉਹੀ 1999 ਵਾਲਾ ਇਤਿਹਾਸ giani raghbir singh ਦੇ ਨਾਲ ਦੁਹਰਾਏ ਜਾਣ ਦੀਆਂ ਵੀ ਪੂਰੀਆਂ ਪੂਰੀਆਂ ਸੰਭਾਵਨਾਵਾਂ ਹਨ। ਕਿ ਆ ਰਹੀ ਵਿਸਾਖੀ ਤੋਂ ਪਹਿਲਾਂ ਪਹਿਲਾਂ ਅਕਾਲੀ ਦਲ ਦੀਆਂ ਦੋ ਧਿਰਾਂ ਸਥਾਪਿਤ ਹੋ ਜਾਣਗੀਆਂ ਔਰ ਵਿਸਾਖੀ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਾਗੀਆਂ ਤੇ ਦਾਗੀਆਂ ਦੀਆਂ ਦੋ ਵੱਖਰੀਆਂ ਵੱਖਰੀਆਂ ਸਟੇਜਾਂ ਲੱਗਣਗੀਆਂ। ਚੋਣਾਂ ਦੇ ਨੇੜੇ ਆਉਂਦਿਆਂ ਆਉਂਦਿਆਂ ਬਾਗੀ ਅਕਾਲੀ, giani harpreet singh, ਕੁਝ ਸੰਪਰਦਾਵਾਂ, ਸਿੱਖ ਮਿਸ਼ਨਰੀ, ਕਈ ਉੱਘੇ ਪ੍ਰਚਾਰਕ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਵਾਰਿਸ ਪੰਜਾਬ ਪਾਰਟੀ ਇਕੱਠੇ ਹੋ ਸਕਦੇ ਹਨ। ਜਿੱਥੇ ਅਕਾਲੀ ਸਰਕਾਰ ਦੌਰਾਨ ਪੰਜਾਬ ਦੀ ਆਰਥਿਕਤਾ ਤਬਾਹ ਹੋਈ, ਪੰਜਾਬ ਦੀ ਜਵਾਨੀ ਬੇਰੋਜ਼ਗਾਰ ਹੋ ਕੇ ਨਸ਼ਿਆਂ ਦੇ ਰਾਹ ਤੁਰ ਪਈ, ਉਧਰ ਦੂਸਰੀ ਤਰਫ ਬੀਜੇਪੀ ਨਾਲ ਭਾਈਵਾਲੀ ਦੇ ਦੌਰਾਨ ਅਕਾਲੀ ਦਲ ਨੇ ਬਹੁਤ ਪੰਥਕ ਨੁਕਸਾਨ ਕੀਤੇ। ਅਕਾਲੀ ਦਲ ਰਾਜਸੀ ਪਾਰਟੀ ਦੇ ਤੌਰ ਤੇ ਕੰਮ ਕਰੇ, ਪੰਥਕ ਹਿੱਤਾਂ ਦੀ ਰਾਖੀ ਕਰੇ, ਪੰਥ ਅਜਿਹੇ ਅਕਾਲੀ ਦਲ ਦੀ ਪਿੱਠ ਤੇ ਖੜ ਸਕਦਾ ਹੈ। ਇਹ ਬੀਜ ਅਕਾਲੀ ਦਲ ਨੇ ਖੁਦ ਬੀਜੇ ਨੇ, ਜਿਸ ਦਾ ਨੁਕਸਾਨ ਸਿੱਖਾਂ ਨੂੰ ਕੌਮੀ ਤੌਰ ਤੇ ਹੋ ਰਿਹਾ ਤੇ ਹੁੰਦਾ ਰਹੇਗਾ। ਸੋ ਨਾ ਇਸ ਗੱਲ ਲਈ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਦੀਆਂ ਲੱਤਾਂ ਨੇ ਭਾਰ ਝੱਲਿਆ ਤੇ ਨਾ ਸਿੱਖ ਸੰਸਥਾਵਾਂ ਵਿੱਚੋਂ ਰਾਜਨੀਤੀ ਦਾ ਖਾਤਮਾ ਹੋਇਆ। ਮੈਨੂੰ ਕਰੀਬ 15 ਸਾਲ ਪਹਿਲਾਂ ਦੀ ਗੱਲ ਯਾਦ ਆਉਂਦੀ ਹੈ। ਸਰਕਾਰ ਬਾਦਲਾਂ ਦੀ ਸੀ ਤੇ ਇਹਨਾਂ ਦੀ ਪੂਰੀ ਚੜ੍ਹਾਈ ਸੀ। ਸੁਖਬੀਰ ਸਿੰਘ ਬਾਦਲ ਨਾਲ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਦੇ ਮਾਮਲੇ ਵਿੱਚ ਮੇਰੀ 1 to 1 ਮੁਲਾਕਾਤ ਵਿੱਚ ਮੈਂ ਉਹਨਾਂ ਨੂੰ ਕਿਹਾ ਸੀ ਕਿ ਜਿਸ ਢੰਗ ਨਾਲ ਤੁਸੀਂ ਪੰਥਕ ਮਸਲਿਆਂ ਨੂੰ ਡੀਲ ਕਰ ਰਹੇ ਹੋ ਤੇ ਜਿਸ ਨੀਵੇਂ ਪੱਧਰ ਤੇ ਤਖਤਾਂ ਦੇ ਮੁਖੀਆਂ ਨੂੰ ਵਰਤ ਰਹੇ ਹੋ, ਇੱਕ ਦਿਨ ਇਹ ਸੰਸਥਾਵਾਂ ਤੇ ਧਾਰਮਿਕ ਮੁਖੀ ਭਾਵ ਜਥੇਦਾਰ ਕਾਸੇ ਜੋਗੇ ਨਹੀਂ ਰਹਿਣੇ। ਸਰਦਾਰ ਸੁਖਬੀਰ ਸਿੰਘ ਬਾਦਲ ਮੱਥੇ ਤੇ ਤਿਊੜੀਆਂ ਪਾ ਕੇ ਸਿਰ ਹਿਲਾਉਂਦੇ ਰਹੇ, ਪਰ ਸਾਫ਼ ਦਿਖ ਰਿਹਾ ਸੀ ਕਿ ਉਹਨਾਂ ਨੂੰ ਮੇਰੀ ਗੱਲ ਬਿਲਕੁਲ ਵੀ ਚੰਗੀ ਨਹੀਂ ਸੀ ਲੱਗ ਰਹੀ। ਉਦੋਂ ਤਾਂ ਰਾਜ ਤਾਕਤ ਦਾ ਨਸ਼ਾ ਸੀ, ਪਰ ਅੱਜ ਨਤੀਜੇ ਸਾਹਮਣੇ ਨੇ।
ਇੱਕ ਗੱਲ ਮੈਂ ਬਾਦਲ ਦਲ ਵਾਲਿਆਂ ਨੂੰ ਵੀ ਕਹਿ ਦਵਾਂ, ਉਹ ਭਲਿਓ, ਅਸੀਂ ਅਕਾਲੀ ਦਲ ਦੇ ਵਿਰੋਧੀ ਨਹੀਂ ਹਾਂ। ਅਸੀਂ ਅਕਾਲੀ ਦਲ ਨੂੰ ਮਜ਼ਬੂਤ ਹੋਇਆ ਦੇਖਣਾ ਚਾਹੁੰਦੇ ਹਾਂ, ਪਰ ਉਹ ਅਕਾਲੀ ਦਲ ਸਿੱਖੀ ਨੂੰ ਮਜ਼ਬੂਤ ਕਰਨ ਦੇ ਰਾਹ ਤੇ ਤੁਰੇ, ਜੋ ਸਿੱਖੀ ਦੀ ਵਾੜ ਬਣ ਕੇ ਖੜ ਸਕੇ। ਧਰਮ ਦੇ ਨਾਂ ਦੇ ਉੱਤੇ ਰਾਜਨੀਤੀ ਕਰਨ ਦੀ ਥਾਂ ਧਰਮੀ ਰਾਜਨੀਤੀ ਕਰੇ। ਸਿਧਾਂਤਕ ਤਬਦੀਲੀਆਂ ਬਾਰੇ ਗੱਲ ਕਰਨ ਜਾਂ ਤੁਹਾਡੇ ਕੰਨ ਖੋਲ੍ਹਣ ਵਾਲਿਆਂ ਨੂੰ ਤੁਸੀਂ ਦੁਸ਼ਮਣ ਸਮਝੀ ਬੈਠੇ ਹੋ। Dastaar channel ਦੇ ਅੱਜ ਦੇ ਇਸ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ ਅਤੇ ਅਕਾਲੀ ਧਿਰਾਂ ਦੇ ਵਿਚਾਲੇ ਪਏ ਰੌਲ ਘਚੋਲੇ ਤੋਂ ਪੈਦਾ ਹੋ ਰਹੇ ਹਾਲਾਤਾਂ ਬਾਰੇ ਅਤੇ ਨਾਲ ਹੀ ਗੱਲ ਕਰਾਂਗੇ ਇਸ ਸਾਰੇ ਵਰਤਾਰੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆ ਰਹੀਆਂ ਚੋਣਾਂ ਦੇ ਨਾਲ ਕੀ ਸੰਬੰਧ ਹੈ। ਇਸ ਵੀਡੀਓ ਆਰਟੀਕਲ ਦੇ ਪਿਛਲੇ ਹਿੱਸੇ ਵਿੱਚ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਕਈ ਅਹਿਮ ਗੱਲਾਂ ਸਾਂਝੀਆਂ ਕਰਾਂਗੇ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਕਿ ਅੱਜ ਦਾ ਇਹ ਵੀਡੀਓ ਆਰਟੀਕਲ ਪੂਰਾ ਸੁਣ ਲਿਓ ਅਤੇ ਉਸ ਤੋਂ ਬਾਅਦ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਸਾਡੀਆਂ ਅਗਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਅੱਜ ਦੇ ਵਿਸ਼ੇ ਉੱਪਰ ਗੱਲ ਸ਼ੁਰੂ ਕਰਦੇ ਹਾਂ। ਮਾਰਚ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ ਅਤੇ ਅਕਾਲੀ ਦਲ ਦਾ ਪਿਛਲੇ 8 ਮਹੀਨੇ ਤੋਂ ਚੱਲ ਰਿਹਾ ਕਲੇਸ਼ ਜਿਉਂ ਦਾ ਤਿਉਂ ਬਰਕਰਾਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਬਾਗੀਆਂ ਤੇ ਦਾਗੀਆਂ ਨੂੰ ਇਹ ਹਦਾਇਤ ਦਿੱਤੀ ਗਈ ਸੀ ਕਿ ਦੋਹੇਂ ਧਿਰਾਂ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਇਕੱਠੇ ਹੋ ਜਾਓ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰੋ ਤਾਂ ਜੋ ਅਕਾਲੀ ਦਲ ਪੰਥਕ ਪਾਰਟੀ ਵਜੋਂ ਮੁੜ ਤੋਂ ਉੱਭਰ ਸਕੇ। ਪਿਛਲੇ 3 ਮਹੀਨੇ ਤੋਂ ਬਾਗੀ ਅਤੇ ਦਾਗੀ ਅਕਾਲੀ ਆਪੋ ਆਪਣੇ ਨਜ਼ਰੀਏ ਦੇ ਨਾਲ ਆਪਣੇ ਆਪਣੇ ਹੱਕ ਦੇ ਵਿੱਚ ਦਲੀਲਾਂ ਦਿੰਦੇ ਆ ਰਹੇ ਨੇ, ਪਰ ਗੱਡਾ ਹਜੇ ਫਸਿਆ ਹੀ ਹੋਇਆ। ਇਸ ਗੱਲ ਦਾ ਨਿਤਾਰਾ ਨਹੀਂ ਹੋ ਸਕਿਆ ਕਿ ਅਕਾਲੀ ਦਲ ਉੱਪਰ ਬਾਦਲ ਧਿਰ ਕਾਬਜ਼ ਰਹੇਗੀ ਜਾਂ ਬਾਦਲਾਂ ਤੋਂ ਬਿਨਾਂ ਅਕਾਲੀ ਦਲ ਦੀ ਤਵੱਕੋ ਕੀਤੀ ਜਾ ਸਕਦੀ ਹੈ। ਬਾਗੀ ਧਿਰ ਇਹ ਚਾਹੁੰਦੀ ਹੈ ਕਿ 2 ਦਸੰਬਰ ਦੇ ਫੈਸਲੇ ਮੁਤਾਬਿਕ 7 ਮੈਂਬਰੀ ਕਮੇਟੀ ਅਕਾਲੀ ਦਲ ਦੀ ਭਰਤੀ ਕਰੇ ਅਤੇ ਅਗਲੇ ਪ੍ਰਧਾਨ ਦੀ ਚੋਣ ਤੱਕ ਸਾਰਾ ਪ੍ਰਬੰਧ ਸੰਭਾਲੇ, ਜਦਕਿ ਬਾਦਲ ਧਿਰ ਆਪਣੇ ਹੱਥੋਂ ਅਕਾਲੀ ਦਲ ਦੀ ਕਮਾਂਡ ਕਿਸੇ ਵੀ ਕੀਮਤ ਤੇ ਨਹੀਂ ਦੇਣਾ ਚਾਹੁੰਦੀ। ਆਪਣੇ ਮਕਸਦ ਦੀ ਪੂਰਤੀ ਲਈ ਬਾਦਲ ਧਿਰ ਨੇ ਕਈ ਵੇਰਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ giani raghbir singh ਹੋਰਾਂ ਨੂੰ ਮਿਲ ਕੇ ਫੈਸਲਿਆਂ ਵਿੱਚ ਕਈ ਤਬਦੀਲੀਆਂ ਦੀ ਮੰਗ ਕੀਤੀ, ਕਈ ਵਾਰ ਸਮੇਂ ਵਿੱਚ ਵਾਧਾ ਮੰਗਿਆ ਤੇ ਫਿਰ ਵੀ ਜੇਕਰ ਉਹਨਾਂ ਨੂੰ ਸੂਤ ਨਾ ਬੈਠਿਆ ਤਾਂ ਬਾਦਲ ਧਿਰ ਨੇ ਹਰ ਤਰ੍ਹਾਂ ਨਾਲ ਆਪਣਾ ਜ਼ੋਰ ਅਜਮਾਇਸ਼ ਕਰਨ ਤੋਂ ਗੁਰੇਜ਼ ਨਹੀਂ ਕੀਤਾ। giani harpreet singh ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਤੋਂ ਬਰਖਾਸਤ ਕਰ ਦਿੱਤਾ ਗਿਆ।
giani raghbir singh ਨੂੰ ਵੀ gurdwara act 1925 ਦੇ ਸ਼ੀਸ਼ੇ ਵਿੱਚ ਚਿਹਰਾ ਦਿਖਾ ਦਿੱਤਾ ਗਿਆ ਹੈ। giani raghbir singh 2 ਦਸੰਬਰ ਦੇ ਫੈਸਲੇ ਮੁਤਾਬਿਕ 7 ਮੈਂਬਰੀ ਜਾਂ 5 ਮੈਂਬਰੀ ਕਮੇਟੀ ਰਾਹੀਂ ਭਰਤੀ ਉੱਪਰ ਆਪਣਾ ਸਟੈਂਡ ਲੈ ਚੁੱਕੇ ਨੇ ਤੇ ਉਹਨਾਂ ਵੱਲੋਂ ਕੱਪੜੇ ਬੈਗ ਵਿੱਚ ਪਾਏ ਹੋਣ ਬਾਰੇ ਬਿਆਨ ਬਾਦਲ ਅਕਾਲੀ ਧਿਰ ਦੇ ਅੜੀਅਲ ਵਤੀਰੇ ਬਾਰੇ ਸਪਸ਼ਟ ਸੰਕੇਤ ਦੇ ਰਿਹਾ ਹੈ। ਰਾਜਨੀਤਿਕ ਧਿਰਾਂ ਆਪੋ ਆਪਣੀਆਂ ਚਾਲਾਂ ਚੱਲਦੀਆਂ ਨੇ ਤੇ ਧਾਰਮਿਕ ਸੰਸਥਾਵਾਂ ਨੂੰ ਉਹਨਾਂ ਨੇ ਆਪਣੇ ਰਾਜਸੀ ਚੱਕਰਵਿਊ ਵਿੱਚ ਉਲਝਾ ਲਿਆ ਹੈ। ਅਜਿਹੇ ਵਰਤਾਰੇ ਨਾਲ ਸਿਆਸਤਦਾਨਾਂ ਦਾ ਕੁਝ ਨਹੀਂ ਜਾਂਦਾ, ਨੁਕਸਾਨ ਸਿਰਫ ਸਿੱਖ ਸੰਸਥਾਵਾਂ ਦਾ ਹੋ ਰਿਹਾ ਹੈ। ਗੰਧਲੀ ਤੇ ਹੋਛੀ ਸਿਆਸਤ ਦੇ ਵਿੱਚ ਧਾਰਮਿਕ ਮੁਖੀਆਂ ਦੀਆਂ ਬਲੀਆਂ ਹੋਣੀਆਂ ਬਹੁਤੀ ਅਚੰਭੇ ਵਾਲੀ ਗੱਲ ਨਹੀਂ ਹੈ ਤੇ ਨਾ ਹੀ ਇਹ ਪਹਿਲੀ ਵਾਰ ਹੋ ਰਿਹਾ ਹੈ। ਅਜਿਹੇ ਹਾਲਾਤ ਦੀਆਂ ਸੰਭਾਵਨਾ ਪਿਛਲੇ ਕਈ ਮਹੀਨਿਆਂ ਤੋਂ ਦੇਖੀਆਂ ਜਾ ਰਹੀਆਂ ਸੀ। ਸਾਰੇ ਪਾਸਿਆਂ ਤੋਂ ਲੀਪਾ ਪੋਚੀ ਹੁੰਦੀ ਰਹੀ ਤੇ ਇਸੇ ਵਿਖਾਵੇ ਕਰਕੇ ਇੰਨਾ ਸਮਾਂ ਲੰਘਿਆ, ਵਰਨਾ ਇੱਥੋਂ ਤੱਕ ਦੀ ਸਥਿਤੀ ਸ਼ਾਇਦ ਬਹੁਤ ਪਹਿਲਾਂ ਪਹੁੰਚ ਗਈ ਹੁੰਦੀ। ਬਣੇ ਹੋਏ ਹਾਲਾਤਾਂ ਵਿੱਚ giani harpreet singh ਤੋਂ ਬਾਅਦ ਹੁਣ giani raghbir singh ਜੀ ਦੇ ਬਿਆਨਾਂ ਨਾਲ ਵੀ ਬਾਦਲ ਧਿਰ ਕਸੂਤੀ ਵਿੱਚ ਫਸੀ ਹੋਈ ਹੈ। ਇਸੇ ਕਰਕੇ ਇੱਕ ਵਾਰ ਫੇਰ 1999 ਵਾਂਗ ਜਦੋਂ ਭਾਈ ਰਣਜੀਤ ਸਿੰਘ ਹੋਰਾਂ ਨੂੰ ਸ਼੍ਰੋਮਣੀ ਕਮੇਟੀ ਦੀ ਜਥੇਦਾਰੀ ਤੋਂ ਲਾਂਭੇ ਕੀਤਾ ਗਿਆ ਸੀ, ਉਹੀ 1999 ਵਾਲਾ ਇਤਿਹਾਸ giani raghbir singh ਦੇ ਨਾਲ ਦੁਹਰਾਏ ਜਾਣ ਦੀਆਂ ਵੀ ਪੂਰੀਆਂ ਪੂਰੀਆਂ ਸੰਭਾਵਨਾਵਾਂ ਹਨ। ਲੱਗਦਾ ਹੈ ਕਿ giani raghbir singh ਜੀ ਦਾ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਕਾਰਜਕਾਲ ਬਹੁਤਾ ਲੰਬਾ ਨਹੀਂ ਹੈ, ਪਰ ਇਸ ਮੌਕੇ ਉਹ ਕਿਹੋ ਜਿਹੇ ਫੈਸਲੇ ਲੈਂਦੇ ਨੇ, ਇਸ ਨਾਲ ਉਹਨਾਂ ਦੀ ਸ਼ਖਸੀਅਤ ਦਾ ਮਿਆਰ ਤੈਅ ਜ਼ਰੂਰ ਹੋਵੇਗਾ। ਬਾਦਲ ਧਿਰ ਆਪਣੀ ਭਰਤੀ ਕਰੀ ਬੈਠੀ ਹੈ। giani raghbir singh ਹੋਰਾਂ ਦੇ ਭਰਤੀ ਸੰਬੰਧੀ ਫੈਸਲੇ ਅੱਧ ਵਿਚਕਾਰੇ ਲਟਕੇ ਪਏ ਨੇ ਤੇ ਦੂਜੇ ਪਾਸੇ ਬਾਗੀ ਧਿਰ ਦੀਆਂ ਅੰਦਰ ਖਾਤੇ ਚੱਲ ਰਹੀਆਂ ਤਿਆਰੀਆਂ ਦੇ ਮੱਦੇਨਜ਼ਰ ਮੈਂ ਇਹ ਗੱਲ ਮਹਿਸੂਸ ਕਰਦਾ ਹਾਂ ਕਿ ਆ ਰਹੀ ਵਿਸਾਖੀ ਤੋਂ ਪਹਿਲਾਂ ਪਹਿਲਾਂ ਅਕਾਲੀ ਦਲ ਦੀਆਂ ਦੋ ਧਿਰਾਂ ਸਥਾਪਿਤ ਹੋ ਜਾਣਗੀਆਂ ਔਰ ਵਿਸਾਖੀ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਾਗੀਆਂ ਤੇ ਦਾਗੀਆਂ ਦੀਆਂ ਦੋ ਵੱਖਰੀਆਂ ਵੱਖਰੀਆਂ ਸਟੇਜਾਂ ਲੱਗਣਗੀਆਂ। 2 ਦਸੰਬਰ ਨੂੰ ਗੱਲ ਹੋਈ ਸੀ ਆਪੋ ਆਪਣੇ ਚੁੱਲ੍ਹੇ ਸਮੇਟਣ ਦੀ, ਪਰ ਹੁਣ ਆਉਂਦੇ ਦਿਨਾਂ ਦੇ ਵਿੱਚ ਦੋਹਾਂ ਧਿਰਾਂ ਵੱਲੋਂ ਬਕਾਇਦਾ ਤੌਰ ਤੇ ਆਪੋ ਆਪਣੇ ਚੁੱਲ੍ਹੇ ਬਾਲੇ ਜਾਣਗੇ। ਇਕੱਠ ਦੀਆਂ ਕੋਈ ਸੰਭਾਵਨਾਵਾਂ ਨਹੀਂ ਦਿਸਦੀਆਂ। ਭਾਵੇਂ ਵਾਪਰ ਰਹੇ ਘਟਨਾਕ੍ਰਮ ਅਨੁਸਾਰ ਵੱਖ-ਵੱਖ ਢੰਗ ਨਾਲ ਕੋਸ਼ਿਸ਼ਾਂ ਹੁੰਦੀਆਂ ਨਜ਼ਰ ਆ ਰਹੀਆਂ ਨੇ, ਪਰ ਜੋ ਆਖਰ ਹੋਣਾ ਹੈ ਉਹ ਹੈ ਦੋ ਧਿਰਾਂ ਤੇ ਦੋ ਵੱਖਰੇ ਵੱਖਰੇ ਚੁੱਲ੍ਹੇ। ਦੋਵੇਂ ਧਿਰਾਂ ਆਪਣੇ ਆਪ ਨੂੰ ਅਸਲ ਅਕਾਲੀ ਸਾਬਤ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਣਗੀਆਂ। ਆਪੋ ਆਪਣੀ ਸਥਾਪਤੀ ਦੇ ਲਈ ਵਰਤੋਂ ਸਿੱਖ ਸੰਸਥਾਵਾਂ ਤੇ ਸਿੱਖ ਭਾਵਨਾਵਾਂ ਦੀ ਹੋਣੀ ਹੈ। ਭਾਵ ਪੰਥਕ ਹਲਕਿਆਂ ਦਾ ਹਜੇ ਹੋਰ ਮੌਜੂ ਉੱਡਣਾ ਬਾਕੀ ਹੈ। ਕੁੱਲ ਮਿਲਾ ਕੇ ਇਸ ਸਾਰੇ ਹਾਲਾਤ ਨਾਲ ਪੰਥ ਤੇ ਪੰਜਾਬ ਦੀ ਸ਼ਕਤੀ ਹੋਰ ਕਮਜ਼ੋਰ ਹੋਵੇਗੀ ਤੇ ਦਰਸ਼ਕ ਗੈਲਰੀ ਵਿੱਚ ਮੂਕ ਬਣ ਕੇ ਬੈਠੀਆਂ ਦਿੱਲੀ ਦੀਆਂ ਧਿਰਾਂ ਨੂੰ ਇਸ ਨਾਲ ਵੱਡਾ ਲਾਭ ਮਿਲੇਗਾ।
ਹਾਲਾਂਕਿ ਇਹ ਮਾਮਲਾ ਇਕੱਲਾ ਅਕਾਲੀ ਦਲ ਦਾ ਅੰਦਰੂਨੀ ਹੈ, ਪਰ ਸ਼੍ਰੀ akaltakht ਸਾਹਿਬ ਸੰਸਥਾ ਦਾ ਨਾਮ ਇਸ ਬਖੇੜੇ ਦੇ ਨਾਲ ਜੁੜ ਜਾਣ ਕਰਕੇ ਸਮੁੱਚਾ ਸਿੱਖ ਪੰਥ ਇਸ ਮਸਲੇ ਦਾ ਕੋਈ ਚੰਗਾ ਹੱਲ ਵੇਖਣਾ ਚਾਹੁੰਦਾ ਹੈ। ਸ਼੍ਰੀ akaltakht ਸਾਹਿਬ ਵਿਖੇ ਦੋਹਾਂ ਧਿਰਾਂ ਨੂੰ ਆਪਣੀਆਂ ਵੱਖਰੀਆਂ ਸੁਰਾਂ ਛੱਡ ਕੇ ਇਕੱਠੇ ਹੋਣ ਦਾ giani raghbir singh ਦਾ ਬਿਆਨ, ਉਹਨਾਂ ਦੀਆਂ ਹਦਾਇਤਾਂ ਬੇਅਸਰ ਹੋਣ ਦੇ ਨਾਲ ਇਹ ਸਵਾਲ ਫਿਰ ਵੱਡਾ ਹੋ ਜਾਵੇਗਾ ਕਿ ਜਿਨ੍ਹਾਂ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੂੰ ਅਕਾਲੀ ਸਰਵ ਉੱਚ ਕਹਿੰਦੇ ਨੇ, ਕੀ ਉਹ ਸਰਵ ਉੱਚ ਮੰਨਦੇ ਨੇ? ਕੀ ਉਹ ਸਰਵ ਉੱਚ ਹੈ ਨੇ? ਹਾਲਾਂਕਿ ਸਰਵ ਉੱਚ ਕੌਣ ਹੈ, ਇਸ ਬਾਰੇ ਕਾਨੂੰਨੀ ਤੇ ਇਖਲਾਕੀ ਵੱਖਰੇ ਵੱਖਰੇ ਪਹਿਲੂ ਹਨ, ਜਿਸ ਨੂੰ ਅਸੀਂ ਪਿਛਲੇ ਦਿਨੀ ਇਸੇ ਪ੍ਰੋਗਰਾਮ ਵਿੱਚ ਵਿਚਾਰ ਚੁੱਕੇ ਹਾਂ। ਸੰਨ 2025 ਪੰਜਾਬ ਦੀ ਪੰਥਕ ਰਾਜਨੀਤੀ ਦੇ ਲਈ ਬਹੁਤ ਅਹਿਮੀਅਤ ਰੱਖਦਾ ਹੈ, ਕਿਉਂਕਿ ਇਸ ਸਾਲ ਲੰਬੇ ਸਮੇਂ ਤੋਂ ਲਟਕ ਰਹੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ ਦੀਆਂ ਸੰਭਾਵਨਾਵਾਂ ਹਨ। ਇਸ ਕਰਕੇ ਵੀ ਅਕਾਲੀ ਦਲ ਇਸ ਵੇਲੇ ਕਰੋ ਜਾਂ ਮਰੋ ਦੀ ਸਥਿਤੀ ਵਿੱਚ ਹੈ। ਅਕਾਲੀ ਦਲ ਬਾਦਲ ਧਿਰ 2027 ਦੀ ਨਹੀਂ ਬਲਕਿ 2032 ਦੀ ਲੜਾਈ ਲੜ ਰਹੀ ਹੈ ਤੇ 2032 ਦੀ ਲੜਾਈ ਲੜਨ ਵਾਸਤੇ ਉਸ ਨੂੰ 2025 ਦੀ, ਭਾਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਿੱਚ ਆਪਣੀ ਤਾਕਤ ਦਿਖਾਉਣੀ ਪੈਣੀ ਹੈ। ਉਹਨਾਂ ਦਾ ਮਕਸਦ ਤੱਕੜੀ ਚੋਣ ਨਿਸ਼ਾਨ ਤੇ ਅਕਾਲੀ ਪਾਰਟੀ ਆਪਣੇ ਕੋਲ ਬਚਾ ਕੇ ਰੱਖਣਾ ਹੈ ਅਤੇ ਇਸ ਦੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਉਹ ਆਪਣੇ ਹੱਥ ਵਿੱਚ ਰੱਖਣਾ ਚਾਹੁੰਦੇ ਨੇ। ਇਸੇ ਲਈ ਉਹਨਾਂ ਨੇ 30-35 ਲੱਖ ਦੀ ਭਰਤੀ ਕਰ ਲਈ ਹੈ। ਬਾਗੀ ਧਿਰ ਨੂੰ ਤੱਕੜੀ ਨਿਸ਼ਾਨ ਵਾਲਾ shiromani akali dal ਬਾਦਲ ਧਿਰ ਤੋਂ ਖੋਹਣ ਵਾਸਤੇ ਇਸ ਤੋਂ ਵੱਧ ਭਰਤੀ ਕਰਨੀ ਪਵੇਗੀ। ਉਸ ਤੋਂ ਬਾਅਦ ਫਿਰ ਇਹ ਸਾਬਤ ਕਰਨਾ ਪਏਗਾ ਕਿ ਉਹ ਭਾਰਤੀ ਇਲੈਕਸ਼ਨ ਕਮਿਸ਼ਨ ਕੋਲ ਰਜਿਸਟਰਡ shiromani akali dal ਵੱਲੋਂ ਹੀ ਹੋਈ ਹੈ। ਇਸ ਕਰਕੇ ਤੱਕੜੀ ਨਿਸ਼ਾਨ ਅਤੇ ਇਲੈਕਸ਼ਨ ਕਮਿਸ਼ਨ ਵਾਲਾ ਅਕਾਲੀ ਦਲ ਬਾਦਲ ਧਿਰ ਤੋਂ ਖੋਹਣਾ ਬਾਗੀ ਧਿਰਾਂ ਵਾਸਤੇ ਇੰਨਾ ਸੌਖਾ ਨਹੀਂ ਲੱਗਦਾ। ਵਿਰੋਧੀ ਪੰਥਕ ਧਿਰਾਂ ਜਾਂ ਗੈਰ ਅਕਾਲੀ ਰਾਜਸੀ ਪਾਰਟੀਆਂ ਦਾ ਪਹਿਲਾ ਨਿਸ਼ਾਨਾ 2025 ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਕਿਉਂਕਿ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਹਨ ਕਿ ਪੰਜਾਬ ਵਿੱਚ ਪੰਥਕ ਰਾਜਨੀਤੀ ਦਾ ਇੱਕ ਵੱਖਰਾ ਤੇ ਵੱਡਾ ਰੋਲ ਹੈ। ਇਸੇ ਕਰਕੇ ਇੱਕ ਤੋਂ ਵੱਧ ਮੁੱਖ ਰਾਜਨੀਤਿਕ ਪਾਰਟੀਆਂ ਉਸਰ ਰਹੇ ਸ਼੍ਰੋਮਣੀ ਕਮੇਟੀ ਦੇ ਨਵੇਂ ਪਲੇਟਫਾਰਮ ਦੀ ਮਦਦ ਕਰ ਸਕਦੀਆਂ ਹਨ। ਗੈਰ ਅਕਾਲੀ ਰਾਜਨੀਤਿਕ ਪਾਰਟੀਆਂ ਦਾ ਮਕਸਦ 2027 ਵਿੱਚ ਆਪਣੇ ਪ੍ਰਭਾਵ ਵਾਲੇ SGPC ਮੈਂਬਰਾਂ ਤੋਂ ਰਾਜਸੀ ਲਾਹਾ ਲੈਣਾ ਹੋਵੇਗਾ। ਇੱਥੋਂ ਤੱਕ ਤਾਂ ਗੱਲ ਸਮਝ ਆਉਂਦੀ ਹੈ, ਪਰ ਜੇਕਰ ਸਿੱਖੀ ਵਿਰੋਧੀ ਧਿਰਾਂ ਉਸਰ ਰਹੇ ਪਲੇਟਫਾਰਮਾਂ ਨੂੰ ਵਰਤ ਜਾਂਦੀਆਂ ਨੇ ਤਾਂ ਇਸ ਦੇ ਨਾਲ ਭਵਿੱਖ ਵਿੱਚ ਪੰਥਕ ਸਰੋਕਾਰਾਂ ਲਈ ਅੱਜ ਨਾਲੋਂ ਵੀ ਮਾੜੇ ਹਾਲਾਤ ਪੈਦਾ ਹੋ ਸਕਦੇ ਨੇ।
ਇਸ ਵਕਤ giani harpreet singh ਹੋਰਾਂ ਦਾ ਫੀਲਡ ਵਿੱਚ ਖੁੱਲ੍ਹ ਕੇ ਆਉਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀ ਚੋਣਾਂ ਦੀ ਤਿਆਰੀ ਵਜੋਂ ਹੀ ਦੇਖਿਆ ਜਾਣਾ ਚਾਹੀਦਾ ਹੈ। ਚੋਣਾਂ ਦੇ ਨੇੜੇ ਆਉਂਦਿਆਂ ਆਉਂਦਿਆਂ ਬਾਗੀ ਅਕਾਲੀ, giani harpreet singh, ਕੁਝ ਸੰਪਰਦਾਵਾਂ, ਸਿੱਖ ਮਿਸ਼ਨਰੀ, ਕਈ ਉੱਘੇ ਪ੍ਰਚਾਰਕ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਵਾਰਿਸ ਪੰਜਾਬ ਪਾਰਟੀ ਇਕੱਠੇ ਹੋ ਸਕਦੇ ਹਨ। ਅਕਾਲੀ ਦਲ ਬਾਦਲ ਧਿਰ ਵਾਲੇ, ਜੋ ਕਿ ਲੰਮਾ ਸਮਾਂ ਬੀਜੇਪੀ ਤੇ ਆਰਐਸਐਸ ਦੇ ਨਾਲ ਭਾਈਵਾਲੀ ਵਿੱਚ ਰਹੇ ਹਨ, ਇਸ ਵਾਰ ਆਪਣੇ ਵਿਰੋਧੀਆਂ ਦੇ ਬੀਜੇਪੀ ਨਾਲ ਮਿਲੇ ਹੋਣ ਅਤੇ ਇਸ ਸਾਰੇ ਵਰਤਾਰੇ ਨੂੰ ਬੀਜੇਪੀ ਵੱਲੋਂ ਅਕਾਲੀ ਦਲ ਨੂੰ ਖਤਮ ਕਰਨ ਦੀ ਗੇਮ ਪਲਾਨ ਦਾ ਹਿੱਸਾ ਦੱਸ ਰਹੇ ਨੇ। ਹਾਲਾਂਕਿ ਅਕਾਲੀ ਦਲ ਵੱਲੋਂ ਲਗਾਏ ਜਾ ਰਹੇ ਦੋਸ਼ਾਂ ਨੂੰ ਕੋਰੇ ਰੂਪ ਵਿੱਚ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਬਾਦਲ ਧਿਰ ਜਿਸ ਕਸੂਤੀ ਵਿੱਚ ਫਸੀ ਹੋਈ ਹੈ, ਉਸ ਦਾ ਕਾਰਨ ਉਹਨਾਂ ਦੀਆਂ ਆਪਣੀਆਂ ਗਲਤੀਆਂ ਨੇ। ਉਹ ਆਪ ਲੰਬਾ ਸਮਾਂ ਬੀਜੇਪੀ ਦੇ ਨਾਲ ਸਾਂਝ ਵਿੱਚ ਰਹੇ, ਇਸੇ ਕਰਕੇ ਅੱਜ ਉਹਨਾਂ ਵੱਲੋਂ ਬੀਜੇਪੀ ਦਾ ਵਿਰੋਧ ਕਰਨਾ ਪ੍ਰਭਾਵਹੀਣ ਸਾਬਤ ਹੋ ਰਿਹਾ ਹੈ। ਰਾਜ ਸੱਤਾ ਹਾਸਲ ਕਰਨ ਤੇ ਮਾਣਨ ਦੇ ਲਈ ਉਹਨਾਂ ਨੇ ਹੀ ਬੀਜੇਪੀ ਦੇ ਪੈਰ ਪੰਜਾਬ ਵਿੱਚ ਲਗਾਏ ਸਨ, ਜਿੱਥੋਂ ਅਕਾਲੀ ਦਲ ਤੇ ਪੰਥਕ ਸ਼ਕਤੀ ਕਮਜ਼ੋਰ ਹੋਣ ਦਾ ਮੁੱਢ ਬੱਝਿਆ। ਜਿੱਥੇ ਅਕਾਲੀ ਸਰਕਾਰ ਦੌਰਾਨ ਪੰਜਾਬ ਦੀ ਆਰਥਿਕਤਾ ਤਬਾਹ ਹੋਈ, ਪੰਜਾਬ ਦੀ ਜਵਾਨੀ ਬੇਰੋਜ਼ਗਾਰ ਹੋ ਕੇ ਨਸ਼ਿਆਂ ਦੇ ਰਾਹ ਤੁਰ ਪਈ, ਉਧਰ ਦੂਸਰੀ ਤਰਫ ਬੀਜੇਪੀ ਨਾਲ ਭਾਈਵਾਲੀ ਦੇ ਦੌਰਾਨ ਅਕਾਲੀ ਦਲ ਨੇ ਬਹੁਤ ਪੰਥਕ ਨੁਕਸਾਨ ਕੀਤੇ। ਅਕਾਲੀ ਦਲ ਰਾਜ ਦੇ ਨਸ਼ੇ ਦੀ ਲੋਰ ਦੇ ਵਿੱਚ ਸੁੱਤਾ ਰਿਹਾ ਅਤੇ ਆਰਐਸਐਸ ਨੇ ਆਪਣੀਆਂ ਸਹਿਯੋਗੀ ਸੰਸਥਾਵਾਂ, ਸੰਪਰਦਾਵਾਂ ਤੇ ਸ਼ਖਸੀਅਤਾਂ, ਜਿਹੜੀਆਂ ਉਹਨਾਂ ਨੇ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੀਆਂ ਜੜ੍ਹਾਂ ਵਿੱਚ ਬਿਠਾਈਆਂ ਹੋਈਆਂ ਸੀ, ਉਹਨਾਂ ਰਾਹੀਂ ਅਣਮਤੀ ਪ੍ਰਭਾਵ ਸਿਖਰਾਂ ਤੇ ਪਹੁੰਚਾਇਆ। ਇਸੇ ਦੌਰਾਨ ਨਾਨਕਸ਼ਾਹੀ ਕੈਲੰਡਰ ਦਾ ਕਤਲ ਕੀਤਾ ਗਿਆ। ਸਿੱਖ ਇਤਿਹਾਸ, ਸਿੱਖ ਸਿਧਾਂਤਾਂ ਨੂੰ ਗੰਧਲਾ ਤੇ ਰਲਗੱਡ ਕਰਕੇ ਨਾ ਪੂਰੇ ਜਾਣ ਵਾਲੇ ਨੁਕਸਾਨ ਕੀਤੇ ਗਏ। 2001 ਤੇ 2015 ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਵੱਡੀਆਂ ਘਟਨਾਵਾਂ ਵਾਪਰੀਆਂ। ਸਿੱਖੀ ਨੂੰ ਨੁਕਸਾਨ ਪਹੁੰਚਾਉਣ ਵਾਲਾ ਇਤਿਹਾਸ ਛਾਪਿਆ ਗਿਆ। ਸੈਂਕੜਿਆਂ ਦੀ ਗਿਣਤੀ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਖੁਰਦ-ਬੁਰਦ ਹੋਏ। ਬਾਦਲ ਸਰਕਾਰ ਸਮੇਂ ਸਰਦਾਰ ਬਾਦਲ ਦੀਆਂ ਹਦਾਇਤਾਂ ਕਰਕੇ ਸ਼੍ਰੋਮਣੀ ਕਮੇਟੀ ਕੁੰਭ ਦੇ ਮੇਲੇ ਵਿੱਚ ਸ਼ਾਮਲ ਹੁੰਦੀ ਰਹੀ। ਸ਼੍ਰੀ ਦਰਬਾਰ ਸਾਹਿਬ ਨੂੰ ਸਰਕਾਰ ਹਵਾਲੇ ਕਰਨ ਦੀਆਂ ਗੋਂਦਾਂ ਗੁੰਦੀਆਂ ਗਈਆਂ। ਸਿੱਖਾਂ ਦੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਮੰਗ ਸਿੱਖ ਮੈਰਿਜ ਐਕਟ ਦਾ ਭੋਗ ਪਾ ਦਿੱਤਾ ਗਿਆ। ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਮੌਜੂਦਾ sikh leadership ਦੀ ਛਤਰ ਛਾਇਆ ਹੇਠ ਬਹੁਤ ਕੁਝ ਐਸਾ ਹੋਇਆ ਜਿਸ ਨਾਲ ਸਿੱਖੀ ਦਹਾਕਿਆਂ ਨਹੀਂ ਸਗੋਂ ਸਦੀਆਂ ਪਿੱਛੇ ਚਲੀ ਗਈ ਹੈ। ਪੰਥ ਤੇ ਸਿੱਖ ਮਸਲਿਆਂ ਦੇ ਨਾਂ ਦੇ ਉੱਤੇ ਵੋਟਾਂ ਲੈ ਕੇ ਸਰਕਾਰਾਂ ਜ਼ਰੂਰ ਬਣਾਈਆਂ ਗਈਆਂ, ਪਰ ਪੰਥ ਦਾ ਤੇ ਸਿੱਖੀ ਦਾ ਸਵਾਰਿਆ ਕੁਝ ਨਹੀਂ ਗਿਆ। ਮੰਨ ਲੈਂਦੇ ਹਾਂ ਕਿ ਸਰਕਾਰਾਂ ਦੀਆਂ ਆਪਣੀਆਂ ਸੀਮਾਵਾਂ ਹੁੰਦੀਆਂ ਨੇ, ਚਲੋ ਸਵਾਰਦੇ ਘੱਟ, ਪਰ ਘੱਟੋ ਘੱਟ ਸਿੱਖੀ ਦਾ ਨੁਕਸਾਨ ਤਾਂ ਨਾ ਕਰਦੇ।
ਇਹ ਉਹ ਦੌਰ ਹੈ ਜਦੋਂ ਅਕਾਲੀ ਦਲ ਪੰਥਕ ਸੋਚ ਨਾਲ ਗੜੁੱਚ ਜਥੇਦਾਰਾਂ ਦੀ ਪਾਰਟੀ ਨਾ ਰਹਿ ਕੇ ਕਾਕਿਆਂ, ਸਰਮਾਏਦਾਰਾਂ ਤੇ ਕਮਾਊ ਪੁੱਤਾਂ ਦਾ ਅਕਾਲੀ ਦਲ ਬਣ ਗਿਆ। ਪੰਥ ਵਿਰੋਧੀਆਂ ਦੀ ਲਗਾਤਾਰ ਪੁਸ਼ਤ ਪਨਾਹੀ ਹੋਈ ਤੇ ਪੰਥਕ ਸੋਚ ਰੱਖਣ ਵਾਲਿਆਂ ਨੂੰ ਖੂੰਜੇ ਲਗਾ ਦਿੱਤਾ ਗਿਆ। ਕਰੀਬ ਇੱਕ ਸਦੀ ਪਹਿਲਾਂ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ shiromani akali dal ਬਣਾਇਆ ਗਿਆ, ਉਦੋਂ ਗੁਰੂ ਅਸਥਾਨਾਂ ਦੇ ਉੱਪਰ ਨਿਰਮਲਿਆਂ ਤੇ ਉਦਾਸੀਆਂ ਦੀ ਸਨਾਤਨੀ ਸੋਚ ਵਾਲੇ ਮਹੰਤਾਂ ਦਾ ਕਬਜ਼ਾ ਤੇ ਪ੍ਰਭਾਵ ਸੀ। ਸਿੰਘ ਸਭਾ ਲਹਿਰ ਤੇ ਗੁਰਦੁਆਰਾ ਸੁਧਾਰ ਲਹਿਰ ਰਾਹੀਂ ਸਿੱਖਾਂ ਨੇ ਬੇਅੰਤ ਕੁਰਬਾਨੀਆਂ ਕਰਕੇ ਗੁਰ ਅਸਥਾਨਾਂ ਦਾ ਪ੍ਰਬੰਧ ਮਹੰਤਾਂ ਦੇ ਕਬਜ਼ਿਆਂ ਵਿੱਚੋਂ ਛੁਡਵਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਕੀਤੀ ਸੀ। ਸਿੱਖਾਂ ਨੂੰ ਕਾਬੂ 'ਚ ਰੱਖਣ ਲਈ ਅੰਗਰੇਜ਼ ਨੇ gurdwara act 1925 ਬਣਾ ਕੇ ਸਿੱਖਾਂ ਨੂੰ ਐਕਟ ਦੇ ਅਧੀਨ ਗੁਰਦੁਆਰਾ ਪ੍ਰਬੰਧ ਲਿਆਉਣ ਦੇ ਲਈ ਮਜਬੂਰ ਕੀਤਾ ਸੀ। ਇੱਥੋਂ ਹੀ ਰਾਜਸੀ ਦਖਲ ਅੰਦਾਜ਼ੀ ਦਾ ਦੌਰ ਸ਼ੁਰੂ ਹੋ ਗਿਆ, ਜਿਸ ਦੇ ਨਤੀਜੇ ਵਜੋਂ ਅੱਜ ਦੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਾਲ ਮੁੜ ਉਸ ਵੇਲੇ ਦੇ ਮਹੰਤਾਂ ਦੇ ਪ੍ਰਬੰਧ ਜਿਹਾ ਹੀ ਹੋ ਗਿਆ। 20ਵੀਂ ਸਦੀ ਦੇ ਆਰੰਭ ਵਿੱਚ ਗੁਰਦੁਆਰਾ ਸੁਧਾਰ ਲਹਿਰ ਅਤੇ ਸਿੰਘ ਸਭਾ ਲਹਿਰ ਦੇ ਦੌਰਾਨ ਗੁਰਮਤਿ ਨਜ਼ਰੀਏ ਨੂੰ ਸਾਹਮਣੇ ਰੱਖ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖੀ ਦੀ ਮੁੱਖ ਧਾਰਾ ਦਾ ਫੈਲਾਅ ਕੀਤਾ ਗਿਆ ਸੀ। ਗੁਰਦੁਆਰਾ ਸੁਧਾਰ ਲਹਿਰ ਵੇਲੇ ਸਿੱਖਾਂ ਦਾ ਮੁੱਖ ਸਿਧਾਂਤਕ ਟਕਰਾਅ ਨਿਰਮਲਿਆਂ, ਉਦਾਸੀਆਂ ਤੇ ਮਹੰਤਾਂ ਨਾਲ ਰਿਹਾ ਹੈ। ਇਸ ਬਾਰੇ ਤਫਸੀਲ ਵਿੱਚ ਗੁਰਦੁਆਰਾ ਐਕਟ ਵਿੱਚ ਹੀ ਵੇਖਿਆ ਜਾ ਸਕਦਾ ਹੈ। ਬਾਦਲਾਂ ਦੇ ਦੌਰ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁੜ ਉਹਨਾਂ ਨਿਰਮਲਿਆਂ, ਉਦਾਸੀਆਂ ਦੇ ਚੁੰਗਲ 'ਚ ਫਸ ਗਈ। ਅਜਿਹੇ ਲੋਕਾਂ ਦਾ ਪ੍ਰਭਾਵ ਪਿਛਲੇ 2 ਦਹਾਕਿਆਂ ਤੋਂ ਸ਼੍ਰੋਮਣੀ ਕਮੇਟੀ ਦੇ ਕੰਮਕਾਜ ਤੇ ਮਰਿਆਦਾਵਾਂ ਉੱਪਰ ਵੀ ਭਾਰੂ ਚ ਰਿਹਾ ਹੈ। ਅਕਾਲੀ ਦਲ ਵਿੱਚ ਜਗੀਰਦਾਰੂ ਸੋਚ ਭਾਰੂ ਹੈ ਅਤੇ ਜਗੀਰਦਾਰ ਆਗੂਆਂ ਦਾ ਮਕਸਦ ਕੇਵਲ ਸੱਤਾ ਹਾਸਲ ਕਰਨ ਤੱਕ ਰਿਹਾ ਹੈ ਤੇ ਇਹ ਜਗੀਰਦਾਰ ਲੋਕ ਸ਼੍ਰੋਮਣੀ ਕਮੇਟੀ ਨੂੰ ਵੀ ਤਾਕਤ ਦਾ ਇੱਕ ਸਾਧਨ ਮੰਨਦੇ ਨੇ। ਆਪਣੇ ਪੱਲੇ ਗੁਰਮਤਿ ਸੋਚ ਨਾ ਹੋਣ ਦੀ ਵਜ੍ਹਾ ਕਰਕੇ ਉਹਨਾਂ ਦਾ ਮਕਸਦ ਕਿਸੇ ਤਰ੍ਹਾਂ ਵੀ ਪੰਥਕ ਸੁਧਾਰ ਨਹੀਂ, ਬਲਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਦੂਜਿਆਂ ਕੋਲੋਂ ਖੋਹਣ ਤੱਕ ਹੀ ਸੀਮਤ ਦਿਖਾਈ ਦਿੰਦਾ ਹੈ। ਸ਼੍ਰੋਮਣੀ ਕਮੇਟੀ ਦੀ ਚੋਣ ਦੇ ਲਈ ਬਹੁਤ ਧਿਰਾਂ ਪੱਬਾਂ ਭਾਰ ਨੇ, ਪਰ ਮੇਰੇ ਮਨ ਵਿੱਚ ਇੱਕ ਵੱਡਾ ਸਵਾਲ ਉੱਠਦਾ ਹੈ ਕਿ ਕੀ ਇਸ ਵਾਰ ਫੇਰ ਇਹ ਚੋਣਾਂ ਬਿਨਾਂ ਕਿਸੇ ਪੰਥਕ ਏਜੰਡੇ ਤੋਂ ਹੋਣਗੀਆਂ? ਪਾਰਟੀਆਂ ਦੀ ਤਾਕਤ ਨਾਲ ਹੀ ਲੜੀਆਂ ਜਾਣਗੀਆਂ? ਜੇਕਰ ਸਿੱਖ ਰਾਜਨੀਤੀ ਦੇ ਇਸ ਰੋਲ ਘਚੋਲੇ ਵਿੱਚ ਹੀ ਫਸੇ ਰਹਿ ਗਏ ਤਾਂ ਰਾਜਸੀ ਬਿਰਤੀ ਵਾਲੇ ਲੋਕਾਂ ਨੇ ਹੀ ਸ਼੍ਰੋਮਣੀ ਕਮੇਟੀ ਪ੍ਰਬੰਧ ਉੱਪਰ ਮੁੜ ਕਾਬਜ ਹੋਣਾ ਹੈ। ਚਿਹਰੇ ਬਦਲ ਜਾਣਗੇ, ਪਰ ਇਸ ਨਾਲ ਕੋਈ ਫਰਕ ਨਹੀਂ ਪੈਣਾ ਜਦੋਂ ਤੱਕ ਏਜੰਡੇ ਨਹੀਂ ਬਦਲਦੇ, ਜਦੋਂ ਤੱਕ ਗੁਰਮਤਿ ਸਿਧਾਂਤ ਲਾਗੂ ਨਹੀਂ ਕੀਤੇ ਜਾਂਦੇ।
ਜੇਕਰ ਮੈਂ ਨਿੱਜੀ ਗੱਲ ਕਰਾਂ ਤਾਂ 2011 ਦੀਆਂ ਸ਼੍ਰੋਮਣੀ ਕਮੇਟੀ ਚੋਣਾਂ ਵਿੱਚ ਮੈਂ ਬਹੁਤੀਆਂ ਗੱਲਾਂ ਨਹੀਂ ਸੀ ਕੀਤੀਆਂ, ਬਲਕਿ ਸ਼੍ਰੀ akaltakht ਸਾਹਿਬ ਦੀ ਆਜ਼ਾਦ ਹਸਤੀ ਲਈ ਯਤਨਸ਼ੀਲ ਹੋਣ ਦਾ ਏਜੰਡਾ ਸੰਗਤ ਸਾਹਮਣੇ ਦੱਸਿਆ ਸੀ। ਲੰਬੇ ਸਮੇਂ ਤੋਂ ਇਸ ਮੁੱਦੇ ਦੇ ਉੱਪਰ ਅਸੀਂ ਆਵਾਜ਼ ਬੁਲੰਦ ਕਰਦੇ ਆ ਰਹੇ ਹਾਂ ਤੇ ਅੱਜ ਵੀ ਇਸ ਸਿਧਾਂਤਕ ਮੁੱਦੇ ਦੇ ਉੱਤੇ ਕਾਇਮ ਹਾਂ। ਸੋ ਅੱਜ ਤੋਂ ਹੀ ਇਸ ਗੱਲ ਨੂੰ ਚਰਚਾ ਵਿੱਚ ਲਿਆਉਣ ਦੀ ਲੋੜ ਹੈ ਕਿ ਨਵੀਆਂ ਤੇ ਪੁਰਾਣੀਆਂ ਧਿਰਾਂ ਆਪਣਾ ਪੰਥਕ ਏਜੰਡਾ ਸਿੱਖ ਕੌਮ ਦੇ ਸਾਹਮਣੇ ਰੱਖਣ। ਸਪਸ਼ਟ ਹੋਣਾ ਚਾਹੀਦਾ ਹੈ ਕਿ ਕਿਹੜੀਆਂ-ਕਿਹੜੀਆਂ ਧਿਰਾਂ ਸਿੱਖੀ ਦੀ ਮੁੱਖ ਧਾਰਾ ਨੂੰ ਪਰਨਾਈਆਂ ਹੋਈਆਂ ਨੇ, ਇਹ ਧਿਰਾਂ ਕਿਸ ਤਰੀਕੇ ਨਾਲ ਸਿੱਖੀ ਦੀ ਮੁੱਖ ਧਾਰਾ ਨੂੰ ਅੱਗੇ ਵਧਾ ਸਕਦੀਆਂ ਨੇ, ਕਿਸ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਿਧਾਂਤਾਂ ਦਾ ਫੈਲਾਅ ਕੀਤਾ ਜਾ ਸਕਦਾ ਹੈ। ਇਹਨਾਂ ਧਿਰਾਂ ਦੀ ਵਿਚਾਰਧਾਰਾ ਸਮਝਣ ਤੋਂ ਬਾਅਦ ਹੀ ਸਿੱਖਾਂ ਨੂੰ ਕਿਸੇ ਇੱਕ ਧਿਰ ਨਾਲ ਜੁੜਨਾ ਚਾਹੀਦਾ। ਪਰ ਅਸਲ ਵਿੱਚ ਮੁੱਦਿਆਂ ਤੇ ਏਜੰਡਿਆਂ ਬਾਰੇ ਅੱਜ ਕੋਈ ਚਰਚਾ ਨਹੀਂ ਹੋ ਰਹੀ। ਇੱਕ ਦੂਜੇ ਨੂੰ ਭੰਡਣ, ਬਸ ਤਾਕਤ ਹਾਸਲ ਕਰਨ ਅਤੇ ਸ਼੍ਰੋਮਣੀ ਕਮੇਟੀ ਪ੍ਰਬੰਧ ਵਿੱਚ ਅੱਗੇ ਆਉਣ ਦੀ ਹੀ ਵਿਉਂਤਬੰਦੀ ਕੀਤੀ ਜਾ ਰਹੀ ਹੈ। ਸਿਰਫ ਚਿਹਰੇ ਬਦਲਣ ਨਾਲ ਕੌਮ ਨੂੰ ਕੋਈ ਲਾਭ ਨਹੀਂ ਹੋਵੇਗਾ। ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ। ਜੇਕਰ ਸਿੱਖ ਸੱਚਮੁੱਚ ਸੁਧਾਰ ਦਾ ਬਦਲਾਅ ਲਿਆਉਣਾ ਚਾਹੁੰਦੇ ਨੇ ਤਾਂ ਪੰਥਕ ਏਜੰਡੇ ਬਾਰੇ ਸਿੱਖ ਕੌਮ ਵਿੱਚ ਹੁਣ ਤੋਂ ਹੀ ਗੱਲ ਤੋਰੀ ਜਾਣੀ ਬਹੁਤ ਲਾਜ਼ਮੀ ਹੈ। ਜੋ ਸੱਜਣ ਚੁਣੇ ਜਾਣੇ ਨੇ, ਜਦੋਂ ਤੱਕ ਉਹਨਾਂ ਵਿੱਚ ਸਿਧਾਂਤਕ ਸਪਸ਼ਟਤਾ ਨਾ ਹੋਵੇ ਤਾਂ ਚਿਹਰੇ ਬਦਲਣ ਨਾਲ ਕਦੇ ਬਦਲਾਅ ਨਹੀਂ ਆਇਆ ਕਰਦੇ। ਗੁਰਦੁਆਰਾ ਐਕਟ ਦੀਆਂ ਧਾਰਾਵਾਂ ਸਮੁੱਚੇ ਪ੍ਰਬੰਧ ਦਾ ਕੇਂਦਰੀਕਰਨ ਕਰਦੀਆਂ ਨੇ ਤੇ ਇਸ ਵਿੱਚ ਹਾਊਸ ਅਤੇ ਸਾਰੇ ਮੈਂਬਰਾਂ ਦੀ ਸ਼ਮੂਲੀਅਤ ਨਹੀਂ ਹੁੰਦੀ। ਮੈਂਬਰ ਤਾਂ ਸਾਲ ਵਿੱਚ ਦੋ ਵੇਰਾਂ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾਉਣ ਲਈ ਰੱਖੇ ਗਏ ਨੇ, ਇਸ ਤੋਂ ਬਾਅਦ ਕੁਝ ਨਹੀਂ। ਇੱਕ ਵਾਰ ਪ੍ਰਧਾਨ ਚੁਣਨ ਸਮੇਂ ਤੇ ਦੂਸਰਾ ਬਜਟ ਸੈਸ਼ਨ ਦੌਰਾਨ ਕਰੀਬ 2 ਘੰਟੇ ਦੀ ਰਸਮੀ ਇਕੱਤਰਤਾ ਹੁੰਦੀ ਹੈ। ਸਿੱਖ ਮੁੱਦਿਆਂ ਨੂੰ ਵਿਚਾਰਨ ਲਈ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਲੰਬੇ ਇਜਲਾਸ ਕਰਨ ਦਾ ਵਿਧਾਨ ਨਹੀਂ ਹੈ। ਇਸ ਬਾਰੇ ਤਫਸੀਲ ਵਿੱਚ ਤਾਂ ਗੱਲ ਫੇਰ ਕਰਾਂਗੇ, ਪਰ ਗੁਰਦੁਆਰਾ ਐਕਟ ਦੇ ਮੁਤਾਬਿਕ ਗੁਰਦੁਆਰਾ ਪ੍ਰਬੰਧ ਵਿੱਚ ਸੰਗਤੀ ਸ਼ਮੂਲੀਅਤ ਨੂੰ ਖਤਮ ਕੀਤਾ ਗਿਆ ਹੈ। ਇਸ ਕਰਕੇ ਦਹਾਕਿਆਂ ਤੋਂ ਸਿੱਖ ਬੇਵਸ ਹੋ ਕੇ ਸਿਰਫ ਕਲਪਦੇ ਰਹਿੰਦੇ ਨੇ, ਪਰ ਕਰ ਕੁਝ ਨਹੀਂ ਸਕਦੇ। ਜਿਹੜਾ ਅਕਾਲੀ ਦਲ ਰਾਜ ਸੱਤਾ ਦੇ ਵਿੱਚ ਫੈਡਰਲ ਢਾਂਚੇ ਦੀ ਗੱਲ ਕਰਦਾ ਹੈ, ਉਸ ਦੀ ਆਪਣੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਢਾਂਚਾ ਬਿਲਕੁਲ ਫੈਡਰਲ ਨਹੀਂ ਹੈ। ਇਸ ਦੇ ਵਿੱਚ ਪੂਰੀ ਤਰ੍ਹਾਂ ਕੇਂਦਰੀਕਰਨ ਹੈ ਔਰ ਜਦੋਂ ਤੱਕ ਇਹ ਢਾਂਚਾ ਤਬਦੀਲ ਨਹੀਂ ਹੁੰਦਾ, ਚਿਹਰੇ ਤਬਦੀਲ ਹੋਣ ਨਾਲ ਕੋਈ ਬਦਲਾਅ ਨਹੀਂ ਆਉਣਾ। ਅਸਲ ਵਿੱਚ ਲੋੜ ਇਸ ਢਾਂਚੇ ਤੇ ਸਿਸਟਮ ਨੂੰ ਚੇਂਜ ਕਰਨ ਦੀ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ akaltakht ਸਾਹਿਬ ਦੇ ਪ੍ਰਬੰਧ ਵਿੱਚ ਸਮੁੱਚੀਆਂ ਸਿੱਖ ਸੰਗਤਾਂ ਦੀ ਜਦੋਂ ਤੱਕ ਸ਼ਮੂਲੀਅਤ ਨਹੀਂ ਹੁੰਦੀ, ਉਦੋਂ ਤੱਕ ਕਿਸੇ ਵੀ ਤਰ੍ਹਾਂ ਦੇ ਨਤੀਜੇ ਹਾਸਲ ਨਹੀਂ ਹੋ ਸਕਦੇ। ਪੰਥਕ ਨਜ਼ਰੀਏ ਤੋਂ ਗੁਰਦੁਆਰਾ ਐਕਟ ਖਾਮੀਆਂ ਭਰਪੂਰ ਹੈ ਅਤੇ ਇਸ ਵਿੱਚ ਸੰਗਤ ਦੀ ਕੋਈ ਥਾਂ ਨਹੀਂ ਹੈ। ਸੰਗਤ ਦਾ ਰੋਲ ਸਿਰਫ ਰਾਜਨੀਤਿਕਾਂ ਦੀ ਸਹੂਲਤ ਅਨੁਸਾਰ ਹੋਣ ਵਾਲੀਆਂ ਚੋਣਾਂ ਦੌਰਾਨ ਪੱਗੋ ਪੱਗੀ ਹੋਣ ਤੋਂ ਵੱਧ ਕੁਝ ਵੀ ਨਹੀਂ ਹੈ। ਸਿਧਾਂਤਕ ਤੌਰ ਤੇ ਤਾਂ ਗੁਰਦੁਆਰਾ ਪ੍ਰਬੰਧ ਲਈ ਸਰਕਾਰੀ ਐਕਟ ਦੀ ਅਧੀਨਗੀ ਨਹੀਂ ਚਾਹੀਦੀ। ਸਿੱਖ ਸੰਸਥਾਵਾਂ ਦਾ ਪ੍ਰਬੰਧ ਵੋਟਾਂ ਰਾਹੀਂ ਨਾ ਹੋ ਕੇ ਗੁਣਾਂ ਦੇ ਆਧਾਰ ਉੱਪਰ ਚੁਣੇ ਪ੍ਰਬੰਧਕਾਂ ਵੱਲੋਂ ਹੋਣਾ ਚਾਹੀਦਾ ਹੈ। ਫਿਰ ਵੀ ਜੇਕਰ ਗਿਵਨ ਸਰਕਮਸਟੈਂਸਿਸ ਦੇ ਵਿੱਚ VOTING system ਵਿੱਚ ਹੀ ਵਿਚਰਨਾ ਪੈਂਦਾ ਹੈ, ਤਾਂ ਪੰਥਕ ਸੋਚ ਤੇ ਗੁਰਮਤਿ ਸਿਧਾਂਤ ਨੂੰ ਪਰਨਾਏ ਸਿੱਖ ਨੌਜਵਾਨ ਅੱਗੇ ਆਉਣ, ਸਿੱਖੀ ਦੀ ਮੁੱਖ ਧਾਰਾ ਦੇ ਫੈਲਾਅ ਲਈ ਉੱਦਮਸ਼ੀਲ ਹੋਣ। ਫਿਰ ਜੇਕਰ ਇਸ ਐਕਟ ਦੀ ਹੀ ਗੱਲ ਕਰ ਲਈਏ ਤਾਂ ਮੌਜੂਦਾ ਗੰਧਲੇ ਰਾਜਨੀਤਿਕ ਮਾਹੌਲ ਵਿੱਚ ਗੁਰਦੁਆਰਾ ਐਕਟ ਦੀ ਗੈਰ ਰਾਜਸੀ ਧਾਰਮਿਕ ਸੰਸਥਾ ਬਣਾਉਣ ਵਾਲੀ ਮਨਸ਼ਾ ਉਹ ਕਦੇ ਵੀ ਪੂਰੀ ਨਹੀਂ ਹੁੰਦੀ। ਇਸ ਗੱਲ ਵੱਲ ਧਿਆਨ ਦੇਣ ਦੀ ਲੋੜ ਹੈ। ਐਕਟ ਵਿੱਚ ਤਾਂ ਕਿਹਾ ਗਿਆ ਹੈ ਕਿ ਕੋਈ ਰਾਜਸੀ ਪਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜ ਹੀ ਨਹੀਂ ਸਕਦੀ, ਪਰ ਜਰਾ ਸੋਚ ਕੇ ਦੇਖੋ, ਤੁਸੀਂ ਕਦੇ ਰਾਜਸੀ ਪਾਰਟੀ ਦੀ ਦਖਲਅੰਦਾਜ਼ੀ ਤੇ ਉਹਨਾਂ ਦੇ ਪ੍ਰਭਾਵ ਤੋਂ ਬਿਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੁੰਦੀ ਦੇਖੀ ਹੈ ਜਾਂ ਉਸ ਦਾ ਕੰਮਕਾਜ ਹੁੰਦਾ ਦੇਖਿਆ? ਗੁਰਦੁਆਰਾ ਐਕਟ ਰਾਜਨੀਤਿਕ ਪਾਰਟੀਆਂ ਨੂੰ ਚੋਣ ਲੜਨ ਦੀ ਇਜਾਜ਼ਤ ਨਹੀਂ ਦਿੰਦਾ, ਪਰ ਸਭ ਤੋਂ ਪਹਿਲਾਂ ਅਕਾਲੀ ਦਲ ਖੁਦ ਲੁਕਵੇਂ ਢੰਗ ਨਾਲ ਐਕਟ ਦੀ ਇਸ ਚੰਗੀ ਮਨਸ਼ਾ ਦੀ ਖਿਲਾਫਤ ਕਰਦਾ ਹੈ। ਗੁਰਦੁਆਰਾ ਚੋਣਾਂ ਸਮੇਂ ਅਕਾਲੀ ਦਲ ਤੱਕੜੀ ਨਿਸ਼ਾਨ ਉੱਪਰ ਚੋਣਾਂ ਨਹੀਂ ਲੜ ਸਕਦਾ, ਇਸ ਲਈ ਲੁਕਵੇਂ ਢੰਗ ਨਾਲ ਅਕਾਲੀ ਦਲ ਪਾਰਟੀ ਵਜੋਂ ਟਰੈਕਟਰ ਨਿਸ਼ਾਨ ਤੇ ਚੋਣ ਲੜਦਾ ਹੈ। ਟਰੈਕਟਰ ਨਿਸ਼ਾਨ ਉੱਪਰ ਖੜੇ ਉਮੀਦਵਾਰ ਰਾਜਨੀਤਿਕ ਪੰਜਾਬੀ ਪਾਰਟੀ ਵੱਲੋਂ ਚੋਣ ਲੜਦੇ ਨੇ। ਇਸੇ ਕਰਕੇ ਦੂਜੀਆਂ ਰਾਜਸੀ ਪਾਰਟੀਆਂ ਦੀ ਭੂਮਿਕਾ ਵੀ ਕਿਸੇ ਨਾ ਕਿਸੇ ਰੂਪ ਵਿੱਚ ਇਹਨਾਂ ਚੋਣਾਂ ਵਿੱਚ ਆ ਜਾਂਦੀ ਹੈ। ਉਹਨਾਂ ਦੀ ਦਖਲਅੰਦਾਜ਼ੀ ਵੀ ਗੈਰਵਾਜਬ ਹੈ, ਪਰ ਇਸ ਦਾ ਮੁੱਢ ਅਕਾਲੀ ਦਲ ਆਪ ਬੰਨ੍ਹਦਾ ਹੈ। ਜਦੋਂ ਰਾਜਸੀ ਪਾਰਟੀ ਹੁੰਦਿਆਂ ਅਕਾਲੀ ਦਲ ਆਪ ਖੁੱਲ੍ਹੇਆਮ ਗੁਰਦੁਆਰਾ ਚੋਣਾਂ ਵਿੱਚ ਸ਼ਾਮਲ ਹੁੰਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਭਾਵ ਨੂੰ ਆਪਣੀਆਂ ਰਾਜਸੀ ਲੋੜਾਂ ਲਈ ਵਰਤਦੇ ਨੇ ਇਹ ਅਕਾਲੀ, ਤੇ ਇਸੇ ਸਹਾਰੇ ਨੂੰ ਖਤਮ ਕਰਨ ਲਈ ਬਾਕੀ ਰਾਜਸੀ ਪਾਰਟੀਆਂ ਲੁਕਵੇਂ ਰੂਪ ਵਿੱਚ ਦਖਲਅੰਦਾਜ਼ ਹੁੰਦੀਆਂ ਨੇ। ਮੇਰਾ ਮਕਸਦ ਕਿਸੇ ਰਾਜਸੀ ਪਾਰਟੀ ਦੇ ਹੱਕ ਜਾਂ ਵਿਰੋਧ ਵਿੱਚ ਗੱਲ ਕਰਨ ਦਾ ਨਹੀਂ। ਮਕਸਦ ਕੇਵਲ ਇਹ ਹੈ ਕਿ ਕਿਸੇ ਵੀ ਰਾਜਸੀ ਧਿਰ ਦਾ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਦਖਲ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਨਾਲ ਸਿੱਖੀ ਦਾ ਬਹੁਤ ਨੁਕਸਾਨ ਹੋ ਰਿਹਾ। ਮੈਂ ਇਹ ਗੱਲ ਵੀ ਬਾਰ-ਬਾਰ ਕਹਿੰਦਾ ਆ ਰਿਹਾ ਕਿ ਦਿੱਲੀ ਸ਼੍ਰੋਮਣੀ ਕਮੇਟੀ ਦੇ ਵੱਲ ਬਹੁਤ ਤੇਜ਼ੀ ਦੇ ਨਾਲ ਵਧ ਰਹੀ ਹੈ।
ਤੇ ਅਜਿਹੇ ਹਾਲਾਤ ਵਿੱਚ ਜੇਕਰ ਸਮੁੱਚੀ ਕੌਮ ਚੇਤੰਨ ਹੋ ਕੇ ਨਾ ਚੱਲੀ ਤਾਂ ਮੈਨੂੰ ਬਚਾਓ ਦਾ ਕੋਈ ਹੱਲ ਨਹੀਂ ਦਿਸਦਾ। ਇਹ ਬੀਜ ਅਕਾਲੀ ਦਲ ਨੇ ਖੁਦ ਬੀਜੇ ਨੇ, ਜਿਸ ਦਾ ਨੁਕਸਾਨ ਸਿੱਖਾਂ ਨੂੰ ਕੌਮੀ ਤੌਰ ਤੇ ਹੋ ਰਿਹਾ ਹੈ ਤੇ ਹੁੰਦਾ ਰਹੇਗਾ। 2 ਦਸੰਬਰ ਨੂੰ ਹੋਣ ਵਾਲੇ ਫੈਸਲਿਆਂ ਤੋਂ ਪਹਿਲਾਂ ਕੁਝ ਪੰਥ ਹਿਤੈਸ਼ੀਆਂ ਨੇ giani raghbir singh ਜੀ ਤੇ giani harpreet singh ਇਹਨਾਂ ਨੂੰ ਸਲਾਹ ਦਿੱਤੀ ਸੀ ਕਿ shiromani akali dal ਨੂੰ ਇਹ ਹਦਾਇਤ ਵੀ ਕੀਤੀ ਜਾਵੇ ਕਿ ਉਹ ਰਾਜਨੀਤਿਕ ਪਾਰਟੀ ਹੋਣ ਦੇ ਨਾਤੇ ਸ਼੍ਰੋਮਣੀ ਕਮੇਟੀ ਅਤੇ akaltakht ਦੇ ਮਾਮਲਿਆਂ ਵਿੱਚ ਪੂਰਨ ਰੂਪ ਵਿੱਚ ਦਖਲ ਦੇਣਾ ਬੰਦ ਕਰ ਦੇਵੇ। ਜੇਕਰ ਅਜਿਹਾ ਹੋ ਜਾਂਦਾ ਤਾਂ ਘੱਟੋ-ਘੱਟ ਆਉਂਦੇ ਸਮੇਂ ਵਿੱਚ ਸਾਰੀਆਂ ਰਾਜਸੀ ਪਾਰਟੀਆਂ ਦੇ ਦਖਲ ਨੂੰ ਰੋਕਿਆ ਜਾ ਸਕਦਾ ਸੀ। ਅਕਾਲੀ ਦਲ ਰਾਜਸੀ ਪਾਰਟੀ ਦੇ ਤੌਰ ਤੇ ਕੰਮ ਕਰੇ, ਪੰਥਕ ਹਿੱਤਾਂ ਦੀ ਰਾਖੀ ਕਰੇ, ਪੰਥ ਅਜਿਹੇ ਅਕਾਲੀ ਦਲ ਦੀ ਪਿੱਠ ਤੇ ਖੜ ਸਕਦਾ ਹੈ। ਸੋ ਨਾ ਇਸ ਗੱਲ ਲਈ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਦੀਆਂ ਲੱਤਾਂ ਨੇ ਭਾਰ ਝੱਲਿਆ ਤੇ ਨਾ ਸਿੱਖ ਸੰਸਥਾਵਾਂ ਵਿੱਚੋਂ ਰਾਜਨੀਤੀ ਦਾ ਖਾਤਮਾ ਹੋਣਾ ਹੈ। ਹੁਣ ਤਾਂ ਬਾਕੀ ਰਾਜਸੀ ਧਿਰਾਂ ਅਕਾਲੀ ਪਾਰਟੀ ਨੂੰ ਪਰੇ ਕਰਕੇ ਆਪਣੀ ਪਾਰਟੀ ਦਾ ਗਲਬਾ ਸ਼੍ਰੋਮਣੀ ਕਮੇਟੀ ਉੱਪਰ ਪਾਉਣ ਦੀ ਵਿਉਂਤਬੰਦੀ ਵਿੱਚ ਹਨ। ਇਹ ਕਰੜਾ ਫੈਸਲਾ ਤੁਹਾਨੂੰ ਸਿੱਖਾਂ ਨੂੰ ਕਰਨਾ ਪਏਗਾ, ਭਾਵੇਂ ਅੱਜ ਕਰ ਲਓ, ਭਾਵੇਂ 20 ਸਾਲਾਂ ਬਾਅਦ ਕਰ ਲੈਣਾ। ਇਸ ਤੋਂ ਬਿਨਾਂ ਰਾਜਨੀਤੀ ਦੀ ਸਿੱਖ ਮਾਮਲਿਆਂ ਵਿੱਚ ਦਖਲਅੰਦਾਜ਼ੀ ਕਦੇ ਵੀ ਬੰਦ ਨਹੀਂ ਹੋਣੀ। ਮੀਰੀ ਪੀਰੀ ਦੇ ਕਨਸੈਪਟ ਨੂੰ ਸਹੀ ਰੂਪ ਵਿੱਚ ਅਪਣਾਉਣਾ ਪੈਣਾ ਹੈ। ਇੱਕ ਗੱਲ ਮੈਂ ਬਾਦਲ ਦਲ ਵਾਲਿਆਂ ਨੂੰ ਵੀ ਕਹਿ ਦੇਵਾਂ, ਉਹ ਭਲਿਓ, ਅਸੀਂ ਅਕਾਲੀ ਦਲ ਦੇ ਵਿਰੋਧੀ ਨਹੀਂ ਹਾਂ। ਅਸੀਂ ਅਕਾਲੀ ਦਲ ਨੂੰ ਮਜ਼ਬੂਤ ਹੋਇਆ ਦੇਖਣਾ ਚਾਹੁੰਦੇ ਹਾਂ, ਪਰ ਉਹ ਅਕਾਲੀ ਦਲ ਸਿੱਖੀ ਨੂੰ ਮਜ਼ਬੂਤ ਕਰਨ ਦੇ ਰਾਹ ਤੇ ਤੁਰੇ, ਜੋ ਸਿੱਖੀ ਦੀ ਵਾੜ ਬਣ ਕੇ ਖੜ ਸਕੇ। ਧਰਮ ਦੇ ਨਾਂ ਦੇ ਉੱਤੇ ਰਾਜਨੀਤੀ ਕਰਨ ਦੀ ਥਾਂ ਧਰਮੀ ਰਾਜਨੀਤੀ ਕਰੇ। ਸਿਧਾਂਤਕ ਤਬਦੀਲੀਆਂ ਬਾਰੇ ਗੱਲ ਕਰਨ ਜਾਂ ਤੁਹਾਡੇ ਕੰਨ ਖੋਲ੍ਹਣ ਵਾਲਿਆਂ ਨੂੰ ਤੁਸੀਂ ਦੁਸ਼ਮਣ ਸਮਝੀ ਬੈਠੇ ਹੋ। ਮੈਨੂੰ ਕਰੀਬ 15 ਸਾਲ ਪਹਿਲਾਂ ਦੀ ਗੱਲ ਯਾਦ ਆਉਂਦੀ ਹੈ। ਸਰਕਾਰ ਬਾਦਲਾਂ ਦੀ ਸੀ ਤੇ ਇਹਨਾਂ ਦੀ ਪੂਰੀ ਚੜ੍ਹਾਈ ਸੀ। ਸੁਖਬੀਰ ਸਿੰਘ ਬਾਦਲ ਨਾਲ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਦੇ ਮਾਮਲੇ ਵਿੱਚ ਮੇਰੀ 1-to-1 ਮੁਲਾਕਾਤ ਵਿੱਚ ਮੈਂ ਉਹਨਾਂ ਨੂੰ ਕਿਹਾ ਸੀ ਕਿ ਜਿਸ ਢੰਗ ਨਾਲ ਤੁਸੀਂ ਪੰਥਕ ਮਸਲਿਆਂ ਨੂੰ ਡੀਲ ਕਰ ਰਹੇ ਹੋ ਤੇ ਜਿਸ ਨੀਵੇਂ ਪੱਧਰ ਤੇ ਤਖਤਾਂ ਦੇ ਮੁਖੀਆਂ ਨੂੰ ਵਰਤ ਰਹੇ ਹੋ, ਇੱਕ ਦਿਨ ਇਹ ਸੰਸਥਾਵਾਂ ਤੇ ਧਾਰਮਿਕ ਮੁਖੀ ਭਾਵ ਜਥੇਦਾਰ ਕਾਸੇ ਜੋਗੇ ਨਹੀਂ ਰਹਿਣੇ। ਅੱਜ ਤੁਸੀਂ ਇਹਨਾਂ ਨੂੰ ਆਪਣੇ ਰਾਜਸੀ ਮਕਸਦਾਂ ਲਈ ਵਰਤ ਰਹੇ ਹੋ, ਪਰ ਆਉਂਦੇ ਸਮੇਂ ਵਿੱਚ ਇਹ ਤੁਹਾਡੇ ਕੰਮ ਦੇ ਵੀ ਨਹੀਂ ਰਹਿਣੇ।
shiromani akali dal ਦਾ ਪੱਕਾ ਪੰਥਕ ਵੋਟ ਬੈਂਕ ਸਦਾ ਲਈ ਖੁਰ ਜਾਏਗਾ। ਸਰਦਾਰ ਸੁਖਬੀਰ ਸਿੰਘ ਬਾਦਲ ਮੱਥੇ ਤੇ ਤਿਊੜੀਆਂ ਪਾ ਕੇ ਸਿਰ ਹਿਲਾਉਂਦੇ ਰਹੇ, ਪਰ ਸਾਫ਼ ਦਿਖ ਰਿਹਾ ਸੀ ਕਿ ਉਹਨਾਂ ਨੂੰ ਮੇਰੀ ਗੱਲ ਬਿਲਕੁਲ ਵੀ ਚੰਗੀ ਨਹੀਂ ਸੀ ਲੱਗ ਰਹੀ। ਉਦੋਂ ਤਾਂ ਰਾਜ ਤਾਕਤ ਦਾ ਨਸ਼ਾ ਸੀ, ਪਰ ਅੱਜ ਨਤੀਜੇ ਸਾਹਮਣੇ ਨੇ। ਅੱਜ ਸਿੱਖ ਕੌਮ ਧਰਾਤਲ ਤੇ ਪਹੁੰਚਾ ਦਿੱਤੀ ਗਈ ਹੈ। ਮੇਰੇ ਸਮੇਤ ਹਰ ਸਧਾਰਨ ਸਿੱਖ ਨੂੰ ਅੱਜ ਦੇ ਦਿਨ ਕੋਈ ਠੋਸ ਹੱਲ ਨਹੀਂ ਦਿਖ ਰਿਹਾ, ਕਿਉਂਕਿ ਰਾਜਸੀ ਸ਼ਕਤੀਆਂ ਨੇ ਕਾਨੂੰਨ ਵਿੱਚ ਬੱਝੀਆਂ ਸਿੱਖ ਸੰਸਥਾਵਾਂ ਨੂੰ ਚਾਰੋਂ ਪਾਸਿਓਂ ਘੇਰਿਆ ਹੋਇਆ ਤੇ ਸਿੱਖ ਖੇਰੂੰ ਖੇਰੂੰ ਹੋਏ ਪਏ ਨੇ। ਅਕਾਲੀ ਕਹਾਉਣ ਵਾਲਿਓ, ਗੁਰੂ ਦਾ ਵਾਸਤਾ ਹੈ, ਨਿਰੋਲ ਪੰਥਕ ਸੋਚ, ਸਿਧਾਂਤਕ ਸੋਚ ਨੂੰ ਅਪਣਾ ਕੇ ਹੀ ਗੁਰੂ ਪੰਥ ਦੀਆਂ ਸੰਸਥਾਵਾਂ ਨੂੰ ਬਚਾਇਆ ਜਾ ਸਕਦਾ ਹੈ, ਸੋ ਬਚਾ ਲਓ। ਅੱਜ ਦੇ ਦਿਨ ਤੁਹਾਡੇ ਵੱਲੋਂ ਰਾਜਸੀ ਤੌਰ ਤੇ ਚਾਰ ਕਦਮ ਪਿੱਛੇ ਹਟਣ ਨਾਲ ਪੰਥ ਇਕੱਠਾ ਹੋ ਸਕਦਾ ਹੈ। ਜੇਕਰ ਸਿੱਖ ਪੰਥ ਬਚੇਗਾ ਤਾਂ ਉਸ ਵਿੱਚੋਂ ਹੀ ਕੱਲ੍ਹ ਨੂੰ ਤੁਹਾਡੀ ਰਾਜਨੀਤੀ ਵੀ ਮੁੜ ਕੇ ਖੜ੍ਹੀ ਹੋ ਸਕਦੀ ਹੈ। ਸਿੱਖ ਸੰਸਥਾਵਾਂ ਨੂੰ ਰਾਜਨੀਤੀ ਦੇ ਚੁੰਗਲ ਚੋਂ ਬਾਹਰ ਕੱਢਣ ਲਈ ਪਹਿਲ ਕਦਮੀ ਅਕਾਲੀ ਕਹਾਉਣ ਵਾਲਿਆਂ ਨੂੰ ਹੀ ਕਰਨੀ ਪੈਣੀ ਹੈ। ਅੱਜ ਦੇ ਇਸ ਵੀਡੀਓ ਆਰਟੀਕਲ ਦੇ ਵਿੱਚ ਇੰਨਾ ਹੀ। ਫਿਰ ਹਾਜ਼ਰ ਹੋਵਾਂਗੇ ਪੰਥ ਅਤੇ ਪੰਜਾਬ ਨਾਲ ਜੁੜੇ ਹੋਰ ਮਸਲਿਆਂ ਨੂੰ ਲੈ ਕੇ। ਇਸ ਵੀਡੀਓ ਨੂੰ ਹੋਰਨਾਂ ਤੱਕ ਸ਼ੇਅਰ ਕਰਨ ਦੀ ਖੇਚਲ ਕਰਿਓ ਤੇ ਨਾਲੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਅਸੀਂ ਜੁੜੇ ਰਹਿ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।